ਜੀ ਅੱਜ ਸੀ ਇੱਥੇ ਡਿਸਪੈਚ ਸੈਂਟਰ ਤੇ ਪੰਜਾਬ ਪੁਲਿਸ ਆਈਟੀਬੀਪੀ ਬੀਐਸਐਫ ਤੇ ਪੀਐਪੀ ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਵਾਸਤੇ ਨਾਲ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ ਅਸੀਂ ਪੂਰੀ ਚੋਣ ਵਿਵਸਥਾ ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ 6500 ਮੁਲਾਜ਼ਮ ਲਾ ਰਹੇ ਹੈਗੇ ਉਸ ਤੋਂ ਇਲਾਵਾ ਬਾਕੀ ਸਾਰੀ ਜਿਹੜੀ ਸਾਡੀ ਲਾਅਨਰਡ ਡਿਊਟੀਆਂ ਹੈਗੀ ਨਾਕਾਬੰਦੀਆਂ ਹੈਗੀਆਂ ਔਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ ਇਨਫਰਾਸਟ੍ਰਕਚਰ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ ਉਹ ਸਾਰੇ ਮਿਲਾ ਕੇ 1300 ਮੁਲਾਜ਼ਮ ਅਸੀਂ 48 ਘੰਟਿਆਂ ਦੇ ਡਿਪਲॉयਮੈਂਟ ਚ ਡਿਪਲੋਏ ਕਰ ਰਹੇ ਆ ਪੂਰੇ ਜ਼ਿਲ੍ਹੇ ਚ ਤੇ ਜਿਹਦੇ ਵਿੱਚੋਂ 650 ਤੋਂ ਜ਼ਿਆਦਾ ਮੁਲਾਜ਼ਮ ਕੇਵਲ ਚੱਬੇਵਾਲ ਹਲਕੇ ਚ ਡਿਪਲੋਏ ਕੀਤੇ ਜਾ ਰਹੇ ਨੇ ਚੋਣ ਪ੍ਰਕਿਰਿਆ ਨੂੰ ਬੜਾ ਟ੍ਰਾਂਸਪੇਰੈਂਟ ਤਰੀਕੇ ਨਾਲ ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਆ ਡਿਪਲॉयਮੈਂਟ ਕੀਤਾ ਗਿਆ ਹੈਗਾ ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬ੍ਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ ਈਵੀਐਮ ਸਿਕਿਉਰਿਟੀ ਬਾਰੇ ਐਟ ਦੀ ਸੇਮ ਟਾਈਮ ਜਿਹੜਾ 200 ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉਥੇ ਵੋਟਰ ਨੂੰ ਬਿਨ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬ੍ਰੀਫ ਕੀਤਾ ਗਿਆ ਹੈਗਾ ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਰੀਕੀ ਨਾਲ ਬ੍ਰੀਫ ਕੀਤਾ ਗਿਆ ਹੈਗਾ ਅਸੀਂ ਸਾਰੇ ਕਮਿਟਿਡ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਉਤੋਂ ਇੱਕ ਚੰਗਾ ਸੁਰੱਖਿਅਤ ਇਲੈਕਸ਼ਨ ਕਰਾਵਾਂਗੇ ਮੇਰੀ ਤੁਹਾਡੇ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਡ ਚੜ ਕੇ ਇਸ ਜਿਹੜੇ ਡੈਮੋਕਰੇਸੀ ਦੇ ਪਰ ਤੇ ਸਾਰੇ ਪਾਰਟਿਸਪੇਟ ਕਰਨ ਜਿਹੜੀ ਡੈਮੋਕਰੇਸੀ ਹੈਗੀ ਉਹਨੂੰ ਸਟ੍ਰੈਂਥਨ ਕਰਨ ਤੇ ਆਪਣਾ ਹਲਕੇ ਚੱਬੇਵਾਲ ਦੇ ਜਿਹੜੇ ਬਾਏ ਇਲੈਕਸ਼ਨ ਹੈਗੇ ਉੱਚ ਬੜੀ ਤਦਾਦ ਚ ਪਾਰਟਿਸਪੇਟ ਕਰਕੇ ਵੋਟਾਂ ਪਾਉਣ ਸੋ ਥੈਟ ਇੱਕ ਚੰਗਾ ਇਲੈਕਸ਼ਨ ਜਿਹੜਾ ਹੈਗਾ ਉਹ ਟੋਟਲ ਕਿੰਨੇ ਮੁਲਾਜ਼ਮ ਤੇ ਸਟੇਜੇਡ ਨਾਲ ਜਿਹੜਾ ਪੋਲਿੰਗ ਲੋਕੇਸ਼ਨਾਂ ਹੈਗੀਆਂ ਉਹਨਾਂ ਤੇ ਤੇ ਪਲੱਸ ਪੈਟਰੋਲਿੰਗ ਪਾਰਟੀਆਂ 650 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਲਾ ਰਹੇ ਹਾਂ ਤੇ ਪੂਰੇ ਜ਼ਿਲ੍ਹੇ 'ਚ ਅਸੀਂ 1300 ਤੋਂ ਵੱਧ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ ਜਿਹੜਾ ਕਿ ਡਿਸਟ੍ਰਿਕਟ ਸੀਲਿੰਗ ਇੰਟਰਸਟੇਟਡ ਬਾਰਡਰ ਸੀਲਿੰਗ ਨਾਈਟ ਡੋਮੀਨੇਸ਼ਨ ਪੈਟਰੋਲਿੰਗ ਪਾਰਟੀਆਂ ਉਹ ਸਾਰੀਆਂ ਹੈਗੀਆਂ ਜੱਬੇਵਾਲ ਹਲਕੇ 'ਚ 650 ਤੋਂ ਜ਼ਿਆਦਾ ਮੁਲਾਜ਼ਮ ਡਿਪਲੋਇਡ ਹੋ ਜਾਣਾ ਸਾਡੀ 25 ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਰੇਬਲ ਆਈਡੈਂਟੀਫਾਈ ਕੀਤੀ ਵੀ ਹੈਗੀ ਕੰਸਰਨਡ ਐਸ ਡੀ ਐਮਸ ਵੱਲੋਂ ਤੇ ਕੰਸਰਨਡ ਡੀ ਐਸ ਪੀ ਵੱਲੋਂ ਉੱਥੇ ਜਿਹੜਾ ਹੈਗਾ ਐਸ ਪਰ ਕ੍ਰਾਈਟੇਰੀਆ ਉੱਥੇ ਸੀ ਐ ਪੀ ਐਫ ਦੇ ਜਿਹੜੇ ਮੁਲਾਜ਼ਮ ਆਪਣੇ ਆਈਟੀ ਬੀ ਪੀ ਦੇ ਜਾਂ ਬੀ ਐਸ ਐਫ ਦੇ ਜਾਂ ਸਟੇਟ ਆਰਮਡ ਪੁਲਿਸ ਫੋਰਸ ਦੇ ਉਹਨਾਂ ਦੇ ਨਾਲ ਤਨਦੀ ਕੀਤੀ ਗਈ ਹੈ ਸਰ ਲਾਸਟ ਟਾਈਮ ਜਦੋਂ ਪਰਫਾਰਮੈਂਸੀ ਦੀ ਚੋਣਾਂ ਸੀ ਤਾਂ ਪਿੰਡ ਸ਼ਾਪ ਦੇ ਰੇਂਦੇ ਪਿੰਡ ਬੋਸਪੁਰ ਤੋਂ ਫਾਰੀ ਟੱਕਰ ਕੀਤੀ ਕਈ ਵਾਰ ਲੋਕਾਂ ਨੂੰ ਦੇ ਕੇ ਨੋਲਿਜ ਹੋ ਜਾਂਦੀ ਹੈ ਜਾਂ ਅਵੇ ਅੰਡਰਸਟੈਂਡਿੰਗ ਹੋ ਜਾਂਦੀ ਹੈ ਤੇ ਫੇਕ ਖੋਤਿਆਂ ਨੂੰ ਲੈ ਕੇ ਤਾਂ ਉਹਨਾਂ ਲਈ ਵੀ ਕੋਈ ਸਪੈਸ਼ਲ ਤੋਰ ਤੇ ਟੀਮ ਬਠਕ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਸਾਡਾ ਨਹੀਂ ਨਹੀਂ ਸਾਰਾ ਪੀਸਫੁਲ ਰਹੇਗਾ ਜੀ ਪੂਰਾ ਪ੍ਰੋਪਰ ਦੇਖੋ ਹਰ ਹਰ ਇਲੈਕਸ਼ਨ ਦੀ ਅਲੱਗ-ਅਲੱਗ ਸੈਂਸਿਟੀਵਿਟੀ ਹੁੰਦੀ ਹੈਗੀ ਤੇ ਕਿਉਂਕਿ ਜਿਹੜਾ ਹੈਗਾ VOTING ਵਾਸਤੇ ਜਿੱਦਾਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈਗਾ ਜਿਹੜੇ ਵੋਟਰ 6 ਵਜੇ ਤੱਕ ਇਕੱਠੇ ਹੋ ਜਾਣਗੇ ਉਹਨਾਂ ਦੀਆਂ ਵੋਟਾਂ ਪਵਾਈਆਂ ਜਾਣੀਆਂ چاہے ਜਿੰਨਾ ਮਰਜ਼ੀ ਟਾਈਮ ਲੱਗ ਜਾਏ 6 ਵਜੇ ਤੱਕ ਜਿਹੜੇ ਲਾਈਨਾਂ ਪਰਹਿਣਗੇ ਉਹਦੇ ਬਾਰੇ ਡ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਈਵੀਐਮ ਨੂੰ ਸੁਰੱਖਿਤ ਤੌਰ ਤੇ ਲਿਆ ਕੇ ਤੇ ਫਿਰ 23 ਤਾਰੀਖ ਨੂੰ ਇਥੇ ਅਕਾਊਂਟਿੰਗ ਹੋਣੀ ਹੈ ਕਿ ਇਸ ਕਰਕੇ ਐਸ ਸੱਚ ਕੋਈ ਵੀ ਇਸ ਤਰੀਕੇ ਦੀ ਐਪਰੀਹੈਂਸ਼ਨ ਨਹੀਂ ਹੈਗੀ ਐਟ ਦੀ ਸੇਮ ਟਾਈਮ ਬਹੁਤ ਹੀ ਸਫੀਸ਼ੀਐਂਟ ਤਦਾਦ ਚ ਦੋ ਐਸਪੀ ਰੈਂਕ ਦੇ ਅਫਸਰ ਸਾਡੇ ਉਹਨਾਂ ਦੇ ਨਾਲ ਚਾਰ ਡੀਐਸਪੀ ਰੈਂਕ ਦੇ ਅਫਸਰ ਨਾਲ 650 ਤੋਂ ਜ਼ਿਆਦਾ ਮੁਲਾਜ਼ਮ ਇਸ ਚੌਂ ਪ੍ਰਕਿਰਿਆ ਨੂੰ ਹਲਕਾ ਚੁੱਬੇਵਾਲ ਚ ਜਿਹੜਾ ਹੈਗਾ ਉਹ ਮੁਕੰਮਲ ਕਰਨ ਵਾਸਤੇ ਤਨਤ ਕੀਤੇ ਗਏ ਨੇ ਤੇ ਬੜਾ ਪੀਸਫੁਲ ਤੇ ਟ੍ਰਾਂਸਪੇਰੈਂਟ ਫਰੀ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਏਗਾ। ਬਈਵਾਲ ਦੀ ਜਿਮਨੀ ਚੋਨਾ ਕੱਲ ਹੋਣ ਜਾ ਰਹੀਆਂ ਮਿਤੀ 20 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣੀਆਂ। ਇਸ ਦੇ ਲਈ ਅੱਜ ਇੱਥੇ ਮਿਤੀ 19 ਨੂੰ ਅਸੀਂ ਟੀਮ ਸਾਰੀ ਡਿਸਪੈਚ ਕਰ ਰਹੇ ਹਾਂ। ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੀ ਹੀ ਪੈਟਰੋਲਿੰਗ ਪਾਰਟੀਆਂ, ਪੁਲਿਸ ਪਾਰਟੀਆਂ ਤੇ ਪੂਲਿੰਗ ਪਾਰਟੀਆਂ ਨੂੰ ਗੂਪਿੰਗ ਦਿੱਤੀ ਜਾ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਮੁਸਤੈਦ ਹੋ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਫੇਅਰ ਐਂਡ ਟ੍ਰਾਂ ਹਲਕਾ ਚੱਬੇਵਾਲ ਦੇ ਵਿੱਚ ਕੁੱਲ 205 ਪੋਲਿੰਗ ਸਟੇਸ਼ਨਸ ਨੇ ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਪੋਲਿੰਗ ਪਾਰਟੀਆਂ ਪੂਰੀ ਕਰਕੇ ਅਸ਼ਟੀਮਾ ਰਮਾਨਾ ਹੋ ਚੰਨੀਆਂ ਕਿ ਰਿਗੀ ਦਾਤੀ ਉੱਠੀ ਨਾ ਆਈਆਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਕੱਲ ਵੋਟਾਂ ਪੈਂਡੀਆਂ ਮੈਂ ਹਲਕਾ ਚੱਬੇਵਾਲ ਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਹਿੱਸੇਦਾਰੀ ਪਾਣੀ ਹੈ ਨਾ ਚੋਨਾ ਦੇ ਵਿੱਚ ਤੇ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ ਮੈਮ ਇਨਕੇ ਸਤੇ ਇਲੀਮ ਮਸ਼ੀਨ ਕਾਮ ਪੂਰੀਆਤਾ ਟਾਈਮਿੰਗ ਸੇਮ ਰਹੇਗੀ ਜੇ ਉਹਨਾਂ ਨੂੰ ਉਹਨਾਂ ਵੱਧ ਕਰ ਦਿੱਤਾ ਜਾ ਬਿਕੋਸ ਜੀ ਵੋਟਿੰਗ ਦਾ ਟਾਈਮ ਸਵੇਰੇ 7 ਤੋਂ ਲੈ ਕੇ ਸ਼ਾਮ ਤੱਕ 6 ਦੇ ਤੱਕ ਰਹੇਗਾ 6 ਵਜੇ ਤੱਕ ਕਿੰਨੇ ਵੀ ਵੋਟਰਸ ਆ ਗਏ ਪੋਲਿੰਗ ਸਟੇਸ਼ਨਸ ਤੇ ਉਹਨਾਂ ਸਾਰਿਆਂ ਦੀ ਵੋਟ ਪਵਾਈ ਜਾਏਗੀ ਜੇਕਰ ਬਾਈ ਚਾਂਸ ਕਿੱਥੇ ਕੋਈ VOTING ਮਸ਼ੀਨ ਦੇ ਵਿੱਚ ਕੋਈ ਡਿਫੈਕਟ ਆ ਜਾਂਦਾ ਹੈ ਸਭ ਤੋਂ ਪਹਿਲਾਂ ਤਾਂ ਸਾਡੀ ਟੀਮ ਉੱਥੇ ਮੌਜੂਦ ਰਹੇਗੀ ਸਾਡੇ ਕੋਲ ਬੈਲ ਦੇ ਇੰਜੀਨੀਅਰਸ ਵੀ ਹੈ ਹਲਕੇ ਦੇ ਵਿੱਚ ਦੋ ਇੰਜੀਨੀਅਰਸ ਆਏ ਹੋਏ ਨੇ ਜੋ ਕਿ ਉਹਨਾਂ ਪਹੁੰਚ ਕੇ मशीनस न ठीक कर देंगे चांस मशीन रिपलेस करनी पैनी है तो साड़ी रिजर्व मशीन भी डिसिनिटी के सैक्टर मैजिट्रेट्स के कोल ही रहनी है तो मशीन तुरंत रिपलेस कर दिया जाएगा ਇਸੇ ਕਾਰਨ ਵਸ 6 ਜੂਨ ਤੱਕ VOTING ਪੂਰੀ ਨਹੀਂ ਹੋ ਪਾਉਂਦੀ ਤਾਂ 6 ਜੂਨ ਤੱਕ ਜਿੰਨਾ ਵੀ VOTER ਸਾਡੇ POLLING STATION ਤੇ ਹੋਏਗਾ ਲਾਈ ਚ ਲਗਾ ਹੋਏਗਾ ਸਾਰਿਆਂ ਨੂੰ ਹੀ ਟੋਕਨ ਨੰਬਰ ਦੇ ਕੇ ਯਕੀਨੀ ਬਣਾਇਆ ਜਾਏਗਾ ਕਿ ਜਿੰਨੇ ਵੀ VOTER ਆਇਨੇ ਉਹ ਆਪਣੀ ਵੋਟ ਜ਼ਰੂਰ ਕਾਸਟ ਕਰ। ਹਲਕਾ ਕੱਪੜੇ ਵਾਲ ਦੇ ਵਿੱਚ ਨਾ ਜਿੰਮੀ ਤੋਂ ਹੈ ਤੇ ਜੇਕਰ ਆਪਾਂ ਸਿੱਧੀ ਗੱਲ ਕਰੀਏ ਆਲ ਓਵਰ ਡਿਸਟ੍ਰਿਕਟ ਦੇ ਵਿੱਚ ਰਹਿ ਗਈਆਂ ਛੁੱਟੀ ਜੀ ਪੂਰੇ ਜ਼ਿਲ੍ਹੇ ਦੇ ਵਿੱਚ ਹੈ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਸਰਕਾਰੀ ਅਦਾਰੇ ਨੇ ਸਕੂਲਸ ਕਾਲਜ ਕਾਰਪੋਰੇਸ਼ਨ ਸਾਰਿਆਂ ਨੇ ਵਿੱਚ ਛੁੱਟੀ ਕੀਤੀ ਗਈ ਹੈ। ਇਸ ਤੋਂ ਲਾਵਾ ਮੈਂ ਇਹ ਵੀ ਸੂchna ਸਾਂਝੀ ਕਰਨਾ ਚਾਹੁੰਦੇ ਹਾਂ ਕਿ ਅੱਜ ਸਾਡੀ ਜਿੰਨੀ ਵੀ ਮੇਜਰ ਇੰਡਸਟਰੀਜ਼ ਨੇ ਉਹ ਹੁਸ਼ਾਪੁਰ ਜ਼ਿਲ੍ਹੇ ਦੇ ਵਿੱਚ ਆਈਪੀਐਲ ਹੋ ਗਈ ਆ ਕੁਆਂਟਮ ਪੇਪਰ ਮਿਲ ਹਾਕਿੰਸ ਜੀਐਨਏ ਇਹਨਾਂ ਸਾਰੇ ਨੇ ਹੀ ਚੱਬੇਵਾਲ ਹਲਕੇ ਦੇ ਵੋਟਰਸ ਦੇ ਲਈ ਆਪਣੇ ਆਪਣੇ ਪ੍ਰਮਾਈਸਸ ਦੇ ਵਿੱਚ ਕੱਲ੍ਹ ਦੇ ਲਈ ਛੁੱਟੀ ਅਨਾਉਂਸ ਕਰ ਦਿੱਤੀ ਹੈ ਤੇ ਕੋਈ ਵੀ ਵੋਟਰ ਚੱਬੇਵਾਲ ਹਲਕੇ ਦਾ ਭਾਵੇਂ ਉਹ ਕਿਤੇ ਵੀ ਕੰਮ ਕਰਦਾ ਹੋਵੇ